ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਜਗਸੀਰ ਸਿੰਘ ਸੰਧੂ ਹਾਜ਼ਰ ਹਾਂ ਪ੍ਰੋਗਰਾਮ ਨਿਰਪੱਖ ਟਾਕ ਲੈ ਕੇ। ਸੋ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਪਾਣੀਆਂ ਦੀ। ਸੋ ਪੰਜਾਬ ਦੇ ਪਾਣੀਆਂ ਦੇ ਬਾਰੇ ਜਿਹੜੀ ਚਿੰਤਾ ਬਹੁਤ ਹੋ ਰਹੀ ਹੈ, ਕਿਉਂਕਿ ਪੰਜਾਬ ਦਾ ਨਾਂ ਹੀ ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ, ਇਹਨੂੰ ਪੰਜਾਬ ਕਿਹਾ ਜਾਂਦਾ। ਇਹਦਾ ਨਾਮ ਹੀ ਪਾਣੀਆਂ ਦੇ ਉੱਪਰ ਹੈ, ਜਿਸ ਧਰਤੀ ਦਾ ਨਾਂ, ਉਸ ਧਰਤੀ ਦੇ ਉੱਪਰ ਪਾਣੀਆਂ ਦਾ ਇਹ ਬੜੀ ਵੱਡੀ ਸਮੱਸਿਆ ਜਿਹੜੀ ਪੈਦਾ ਹੋ ਰਹੀ ਹੈ। ਹਾਲਾਂਕਿ ਇਸ ਵੇਲੇ ਬਰਸਾਤਾਂ ਦਾ ਸਮਾਂ ਗਾ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ, ਬਹੁਤ ਸਾਰਾ ਇਲਾਕਾ ਜਿਹੜਾ ਪਾਣੀ ਦੇ ਨਾਲ ਵਿੱਚ ਡੁੱਬ ਚੁੱਕਿਆ ਹੈਗਾ। ਪਰ ਇਹੀ ਪਾਣੀ ਹੈ ਬਾਅਦ ਦੇ ਵਿੱਚ ਜਦੋਂ ਇਹ ਹੜ੍ਹਾਂ ਦਾ ਜਾਂ ਬਰਸਾਤਾਂ ਦਾ ਸਮਾਂ ਲੰਘ ਜਾਂਦਾ ਹੈਗਾ, ਫਿਰ ਉਹੀ ਪਾਣੀ ਹੈ ਜਿਹੜਾ ਉਹ ਪੰਜਾਬ ਨੂੰ ਮੁਹੱਈਆ ਨਹੀਂ ਹੁੰਦਾ, ਉਹੀ ਬਾਹਰ ਬਾਕੀ ਦੇ ਸੂਬਿਆਂ ਨੂੰ, ਜੇ ਅਸੀਂ ਮਸਲਨ ਗੱਲ ਕਰਦੇ ਹਾਂ ਰਾਜਸਥਾਨ, ਹਰਿਆਣਾ, ਬਾਹਰ ਕੱਢ ਦਿੱਤਾ ਜਾਂਦਾ, ਪਰ ਪੰਜਾਬ ਨੂੰ ਉਸ ਤਰ੍ਹਾਂ ਦਾ ਪਾਣੀ ਹੈ ਪੂਰਾ ਜਿਹੜਾ ਨਹੀਂ ਮਿਲ ਰਿਹਾ ਹੈਗਾ। ਸੋ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਆਉਣ ਤੋਂ ਬਾਅਦ ਪਾਣੀ ਜਿਹੜਾ ਧਰਤੀ ਦੇ ਹੇਠਲਾ ਪਾਣੀ ਹੈ ਉਹ ਕਿਸ ਕਦਰ ਕੱਢਿਆ ਗਿਆ, ਉਹਦਾ ਵੱਡਾ ਇੱਕ ਕਾਰਨ ਇਹ ਵੀ ਬਣਿਆ ਕਿ ਉਸ ਦਰਮਿਆਨ ਜਿਹੜੀਆਂ ਸਰਕਾਰਾਂ ਨੇ ਕਿਸਾਨਾਂ ਨੂੰ ਬਿਜਲੀ ਫ੍ਰੀ ਕਰਤੀ, ਟਿਊਬਵੈੱਲ ਹੈ ਜਿਹੜੇ ਉਹਨਾਂ ਦਾ ਬਿੱਲ ਨਹੀਂ ਕੋਈ ਆਉਂਦਾ, ਵੱਡੀ ਪੱਧਰ ਦੇ ਉੱਪਰ ਜਿਹੜੇ ਬਿਜਲੀ ਕਨੈਕਸ਼ਨ ਆ ਦਿੱਤੇ ਗਏ ਆ, ਅਤੇ ਉਹ ਵੱਡਾ ਕਾਰਨ ਬਣਿਆ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹਨੂੰ ਜਿਹੜਾ ਅਸਲ ਦੇ ਵਿੱਚ ਸਾਡੇ ਕੋਲ ਖਜ਼ਾਨਾ ਕੁਦਰਤ ਦਾ, ਉਹਨੂੰ ਮੁਕਾਉਣ ਦਾ ਇੱਕ ਵੱਡਾ ਕਾਰਨ ਬਣ ਰਹੇ ਨੇਗੇ। ਹਾਲ ਹੀ ਦੇ ਵਿੱਚ ਜਿਹੜਾ IIT Gandhinagar ਦੇ ਜਿਹੜੇ ਖੋਜਾਰਥੀ ਹੈਗੇ, ਖੋਜੀ ਨੇ, ਉਹਨਾਂ ਵੱਲੋਂ ਇੱਕ ਰਿਪੋਰਟ ਹੈ ਜਿਹੜੀ ਪੇਸ਼ ਕੀਤੀ ਗਈ ਆ, ਅਧਿਐਨ ਰਿਪੋਰਟ ਹੈ ਪੇਸ਼ ਕੀਤੀ ਗਈ ਹੈ, ਜਿਹੜੀ ਕਿ ਪੰਜਾਬ ਦੇ ਜਿਹੜਾ ਧਰਤੀ ਹੇਠਲੇ ਪਾਣੀ ਦੇ ਡਿੱਗ ਰਹੇ ਪੱਧਰ ਨੂੰ ਲੈ ਕੇ ਬਹੁਤ ਹੀ ਚਿੰਤਾਜਨਕ ਰਿਪੋਰਟ ਹੈ ਇਹ। ਅਤੇ ਉਹਨੇ ਲਿਖਿਆ ਹੈ ਉਸ ਰਿਪੋਰਟ ਦੇ ਵਿੱਚ ਕਿ ਪੰਜਾਬ ਦੇ ਕੇਂਦਰੀ ਅਤੇ ਦੱਖਣੀ ਜ਼ਿਲ੍ਹੇ, ਜਿਹਦੇ ਵਿੱਚ ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਜਲੰਧਰ, ਮੋਗਾ, ਮੋਹਾਲੀ, SS ਨਗਰ ਮੋਹਾਲੀ, ਪਠਾਨਕੋਟ, ਪਟਿਆਲਾ, ਸੰਗਰੂਰ, ਇਹ ਸਾਰਿਆਂ ਤੋਂ ਵੱਧ ਪ੍ਰਭਾਵਿਤ ਨੇ ਗੇ। ਸੋ ਇੱਥੇ ਜੇ ਗੱਲ ਕਰੀਏ ਤਾਂ ਔਸਤਨ ਹਰ ਸਾਲ ਅੱਧਾ ਮੀਟਰ ਪਾਣੀ ਆ ਜਿਹੜਾ ਥੱਲੇ ਉਤਰ ਰਿਹਾ ਧਰਤੀ ਦਾ। ਔਸਤਨ ਹਰ ਸਾਲ ਜਿਹੜਾ ਧਰਤੀ ਹੇਠਲਾ ਪਾਣੀ ਆ ਅੱਧਾ ਮੀਟਰ ਹੋਰ ਡੂੰਘਾ ਹੋ ਰਿਹਾ ਹੈਗਾ। ਸੋ ਇਹ ਦੱਸਿਆ ਕਿ ਜਿਹੜਾ ਇਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ, ਜਿਹੜਾ ਸੈਂਟਰਲ ਗਰਾਊਂਡ ਵਾਟਰ ਬੋਰਡ ਹੈ ਅਤੇ ਉਹਨੇ ਜਿਹੜਾ 2020 ਦੇ ਵਿੱਚ ਜਿਹੜਾ ਇੱਕ ਭੂਮੀਗਤ ਜਲ ਸਰੋਤ ਮੁਲਾਂਕਣ ਕੀਤਾ ਸੀਗਾ, ਉਹਦੇ ਵਿੱਚ ਆਉਂਦਾ ਕਿ ਪੰਜਾਬ ਦੇ ਜਿਹੜਾ 110 ਜ਼ਿਲ੍ਹਿਆਂ ਦੀ ਗੱਲ ਕਰੀਏ, ਭਾਵ ਇਹ 80% ਪੰਜਾਬ ਬਣ ਜਾਂਦਾ, 110 ਬਲਾਕਾਂ ਦੀ, ਸੌਰੀ 110, ਪੰਜਾਬ ਦੇ 110 ਬਲਾਕਾਂ ਦੀ ਗੱਲ ਕਰ ਰਿਹਾ ਸੀ, ਸੌਰੀ ਮੈਂ ਤੋਂ ਜ਼ਿਲ੍ਹੇ ਕਿਹਾ ਗਿਆ। ਸੋ 110 ਬਲਾਕਾਂ ਦਾ ਏਰੀਆ ਜਿਹੜਾ ਇਹ 80% ਪੰਜਾਬ ਬਣ ਜਾਂਦਾ। ਅਤੇ ਉਹਨਾਂ ਨੇ ਕਿਹਾ ਕਿ ਇਸ ਇਲਾਕੇ ਦੇ ਵਿੱਚ ਮਤਲਬ ਪਾਣੀ ਦੀ ਜਿਹੜੀ ਬੇਲੋੜੀ ਵਰਤੋਂ ਹੋ ਰਹੀ ਹੈ ਅਤੇ ਖੇਤਰ ਆ ਜਿਹੜਾ ਡਾਰਕ ਜ਼ੋਨ ਬਣਦਾ ਜਾ ਰਿਹਾ ਹੈਗਾ। 4% ਖੇਤਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਗੰਭੀਰ ਸਮੱਸਿਆ ਜਿਹੜੀ ਬਣ ਚੁੱਕੀ ਹੈ, ਜਿਹੜਾ ਪਾਣੀ ਦਾ ਪੱਧਰ ਆ ਉਹ 400 ਤੋਂ ਲੈ ਕੇ 500 ਫੁੱਟ ਤੱਕ ਡਿੱਗ ਚੁੱਕਿਆ ਹੈਗਾ। ਅਤੇ ਇਹ ਸੂਬੇ ਦਾ ਜੇ ਆਪਾਂ ਗੱਲ ਕਰੀਏ 7% ਇਲਾਕਾ ਇਸ ਤਰ੍ਹਾਂ ਦਾ ਹੋ ਗਿਆ, 7-8% ਜਿਹਦੇ 'ਚ ਪਾਣੀ ਦਾ ਪੱਧਰ ਆ ਜਿਹੜਾ 300 ਫੁੱਟ ਤੋਂ ਥੱਲੇ ਚਲਿਆ ਗਿਆ ਗਾ। ਸੋ ਇਹਦੇ ਨਾਲ ਹੀ ਜੇ ਅਸੀਂ ਗੱਲ ਕਰਦੇ ਹਾਂ, NGT ਦੀ ਨਿਗਰਾਨੀ ਹੇਠ ਜਿਹੜੀ ਕਮੇਟੀ ਬਣਾਈ ਆ, ਉਹਨੇ ਹਾਲ ਹੀ ਵਿੱਚ ਇੱਕ ਐਲਾਨ ਉਹਦਾ ਆਇਆ ਗਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸਨ 2039 ਤੱਕ ਧਰਤੀ ਦੇ ਹੇਠਲਾ ਜਿਹੜਾ ਪਾਣੀ ਹੈ ਪੰਜਾਬ ਦਾ, ਉਹ 300 ਮੀਟਰ ਡੂੰਘਾ ਹੋ ਜਾਊਗਾ। 300 ਫੁੱਟ ਨਹੀਂ, 300 ਮੀਟਰ। ਮਤਲਬ ਇਹ ਸੋਚਣ ਵਾਲੀ ਗੱਲ ਆ ਵੀ 300 ਮੀਟਰ ਡੂੰਘਾ ਹੋ ਜਾਣਾ ਹੈ, ਮਤਲਬ ਇਹ 2040 ਤੋਂ ਪਹਿਲਾਂ ਪਹਿਲਾਂ 39 ਤੱਕ ਇਹ ਪਾਣੀ ਦਾ ਪੱਧਰ ਹੈ ਜਿਹੜਾ ਇੱਥੇ ਚਲਿਆ ਜਾਣਾ ਗਾ। ਤੇ ਇਹਦੇ ਨਾਲ ਹੀ ਜੇ ਗੱਲ ਕਰੀਏ ਤਾਂ ਜਿਹੜਾ ਸਨ 2000 ਦੇ ਵਿੱਚ, ਅੱਜ ਤੋਂ 24 ਸਾਲ ਪਹਿਲਾਂ, ਜਿੱਥੇ ਪਾਣੀ ਦਾ ਪੱਧਰ ਹੈ ਜਿਹੜਾ ਉਹ 100, 110 ਫੁੱਟ ਹੁੰਦਾ ਸੀ, ਉਹ ਹੁਣ ਜੇ ਉਹੀ ਇਲਾਕਿਆਂ ਨੂੰ ਦੇਖੀਏ ਤਾਂ ਉਹ 450 ਫੁੱਟ ਤੇ ਚਲਿਆ ਗਿਆ ਗਾ। ਸੋ ਇਹ ਬੜਾ ਗੰਭੀਰ ਇੱਕ ਮਤਲਬ ਵਿਸ਼ਾ ਗਾ, ਜਿਹਦੇ ਤੇ ਸ਼ਾਇਦ ਪੰਜਾਬ ਦੇ ਲੋਕਾਂ ਨੇ ਜਾਂ ਸਾਡੀਆਂ ਸਰਕਾਰਾਂ ਨੇ ਜਾਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਅਜੇ ਤੱਕ ਗੰਭੀਰਤਾ ਦੇ ਨਾਲ ਸੋਚਣਾ ਵੀ ਸ਼ੁਰੂ ਨਹੀਂ ਕੀਤਾ ਹੈਗਾ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਵੀ ਇੱਕ ਅਧਿਐਨ ਆਇਆ, ਉਹਨੇ ਦੱਸਿਆ ਕਿ ਇਹਦਾ ਵੱਡਾ ਕਾਰਨ ਹੈ ਜਿਹੜਾ ਇਹੀ ਬਣਿਆ ਕਿ ਪੰਜਾਬ ਦੀ ਜਿਹੜੀ ਖੇਤੀ ਹੈ ਉਹ ਸਾਰੀ ਦੀ ਸਾਰੀ ਬਹੁਤੀ ਹੈ ਜਿਹੜੀ ਉਹ ਟਿਊਬਵੈੱਲਾਂ 'ਤੇ ਨਿਰਭਰ ਹੋ ਗਈ ਹੈ, ਨਹਿਰੀ ਸਿੰਚਾਈ ਪ੍ਰਣਾਲੀ ਹੈ ਜਿਹੜੀ ਉਹਦੀ ਘਾਟ ਰਹੀ ਹੈ। ਹਾਲਾਂਕਿ ਇਸ ਸਮੇਂ ਸਰਕਾਰ ਨੇ, ਮੌਜੂਦਾ ਭਗਵੰਤ ਸਿੰਘ ਮਾਨ ਹੋਣਾਂ ਦੀ ਸਰਕਾਰ ਨੇ ਧਰਤੀ ਹੇਠਲੇ ਪਾਣੀ ਨੂੰ ਜਿਹੜਾ ਬਚਾਉਣ ਦੇ ਲਈ ਨਹਿਰੀ ਪਾਣੀ ਹੈ ਜਿਹੜਾ ਇਹਨੂੰ ਖੇਤ ਖੇਤ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕੀਤਾ, ਪੱਕੇ ਨਾਲੇ, ਜ਼ਮੀਨਦੋਜ਼ ਨਾਲੇ ਆ ਜਿਹੜੇ ਪਾਏ ਨੇ, ਪਾਈਪਾਂ ਪਾਈਆਂ ਨੇਗੀਆਂ ਜਿਹੜੀਆਂ ਖਾਲਾਂ ਦੇ ਵਿੱਚ, ਸੋ ਉਹਦੇ ਨਾਲ ਕਾਫੀ ਰਾਹਤ ਤਾਂ ਆਈ ਆ, ਪਰ ਇਹ ਬੜਾ ਚਿੰਤਾ ਦਾ ਮਜ਼ਮੂਨ ਹੈ ਜਿਹਦਾ ਕਿ ਲੋਕਾਂ ਨੂੰ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਗੰਭੀਰ ਜਿਹੜਾ ਆਪਾਂ ਕਹਿ ਸਕਦੇ ਹਾਂਗੇ ਸਾਹਮਣਾ ਜਾਂ ਗੰਭੀਰ ਤਰ੍ਹਾਂ ਦੇ ਹਾਲਾਤ ਜਿਹੜੇ ਪੈਦਾ ਹੋ ਜਾਣਗੇ। ਸੋ ਉੱਤਰੀ ਭਾਰਤ ਦੀ ਗੱਲ ਕਰਦੇ ਹਾਂ ਤਾਂ 20 ਸਾਲਾਂ ਦੇ ਵਿੱਚ ਮਤਲਬ ਉਸ ਨੇ ਪੂਰਾ ਉੱਤਰੀ ਭਾਰਤ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ 450 ਘਣ ਕਿਲੋਮੀਟਰ ਭੂਮੀਗਤ ਪਾਣੀ ਗਵਾ ਲਿਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਸਭ ਤੋਂ ਜਿਹੜਾ ਵੱਡਾ ਦੇਸ਼ ਦਾ ਜਿਹੜਾ ਸਾਡਾ ਹੈਗਾ ਇੰਦਰਾ ਸਾਗਰ ਡੈਮ ਹੈ, ਜੇ ਉਹ ਪੂਰੇ ਦਾ ਪੂਰਾ ਭਰਨਾ ਹੋਵੇ, ਇਹ ਜਿੰਨਾ ਪਾਣੀ ਆਪਾਂ ਖਰਾਬ ਕਰ ਲਿਆ, ਉਹਨੂੰ 37 ਵਾਰ ਉਹ ਭਰਿਆ ਜਾ ਸਕਦਾ। ਭਾਵ ਸੋਚਣ ਵਾਲੀ ਗੱਲ ਹੈ ਵੀ ਕਿੰਨਾ ਪਾਣੀ ਆ ਜਿਹੜਾ ਉਹ ਵੇਸਟੇਜ ਹੋ ਚੁੱਕਿਆ ਹੈਗਾ। ਸੋ ਇਸ ਪਾਸੇ ਇਹ ਰਿਪੋਰਟ ਦਾ ਜਿਹੜਾ ਅੱਜ ਤੁਹਾਡੇ ਸਾਹਮਣੇ ਰੱਖਣ ਦਾ ਇੱਕੋ ਹੀ ਵੱਡਾ ਮੇਰਾ ਮਕਸਦ ਹੈ ਕਿ ਸਰਕਾਰਾਂ ਨੂੰ, ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਔਰ ਕਿਸਾਨ ਜਥੇਬੰਦੀਆਂ ਨੂੰ ਇਸ ਪਾਸੇ ਵੱਲ, ਇਸ ਗੰਭੀਰਤਾ ਵੱਲ, ਇਸ ਗੰਭੀਰ ਵਿਸ਼ੇ ਵੱਲ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ। ਧੰਨਵਾਦ।